ਜਦੋਂ ਸਰਦਾਰ ਮਹਾ ਸਿੰਘ ਸਿੱਖ ਜਰਨੈਲਾਂ ਕਿਲੇ ਨਾਲ ਲੈ ਕੇ ਕਿਲੇ ਦੇ ਅੰਦਰ ਆਉਂਦਾ ਤੇ ਸੱਜੇ ਪਾਸੇ ਨਿਗਾਹ ਪਈ ਤੇ ਜਿਹੜੀ ਸੱਜੇ ਪਾਸੇ ਵਾਲੀ ਕਿਲੇ ਦੀ ਦੀਵਾਰ ਸੀ ਨਾ, ਉਹਦੇ ਚ ਤੋਪਾਂ ਦੇ ਗੋਲੇ ਵੱਜ-ਵੱਜ ਕੇ ਇੱਕ ਵੱਡਾ ਸਾਰਾ ਪਾੜ ਪੈ ਚੁੱਕਿਆ ਸੀ। ਸਰਦਾਰ ਮਹਾ ਸਿੰਘ ਨੇ ਸਿੰਘਾਂ ਨੂੰ ਇਕੱਤਰ ਕੀਤਾ ਤੇ ਸਰਦਾਰ ਮਹਾ ਸਿੰਘ ਨੇ ਆਵਾਜ਼ ਦੇ ਕੇ ਆਖਿਆ, ਪੰਥ ਜੀ, ਦੋ ਕੰਮ ਆਪਣੇ ਕੋਲ ਕਰਨੇ ਬੜੇ ਜ਼ਰੂਰੀ ਆ, ਜੇ ਦੋਵੇਂ ਨਾ ਕੀਤੇ ਤੇ ਜਮਰੌਦ ਦੇ ਕਿਲੇ ਦੇ ਉੱਤੇ ਦੁਸ਼ਮਣ ਨੇ ਕਬਜ਼ਾ ਕਰ ਲੈਣਾ। ਸਿੰਘ ਆਵਾਜ਼ ਦੇ ਕੇ ਕਹਿਣ ਲੱਗੇ, ਜਥੇਦਾਰ ਜੀ, ਪਹਿਲਾ ਕੰਮ ਦੱਸੋ ਵੀ ਪਹਿਲਾ ਕੰਮ ਕੀ ਹੈ, ਪਹਿਲਾਂ ਉਹ ਕਰੀਏ, ਦੂਜਾ ਕੰਮ ਬਾਅਦ ਵਿੱਚ ਕਰਾਂਗੇ। ਮਹਾ ਸਿੰਘ ਨੇ ਆਵਾਜ਼ ਦੇ ਕੇ ਆਖਿਆ, ਆ ਸੱਜੇ ਪਾਸੇ ਵਾਲੀ ਜਿਹੜੀ ਦੀਵਾਰ ਹੈ ਨਾ, ਦੁਸ਼ਮਣ ਨੇ ਤੋਪਾਂ ਦੇ ਗੋਲੇ ਮਾਰ ਮਾਰ ਕੇ ਵੱਡਾ ਸਾਰਾ ਪਾੜ ਪਾ ਦਿੱਤਾ ਹੈ। ਸਭ ਤੋਂ ਪਹਿਲਾਂ ਹੱਥੋਂ ਹੱਥੀ ਆਓ ਇਸ ਦੀਵਾਰ ਨੂੰ ਬੰਦ ਕਰੀਏ। ਜੇ ਦੀਵਾਰ ਨੂੰ ਬੰਦ ਨਾ ਕੀਤੀ ਤੇ ਦੁਸ਼ਮਣ ਰਾਤ ਦੇ ਸਮੇਂ ਕਿਸੇ ਸਮੇਂ ਵੀ ਆਪਣੇ ਉੱਤੇ ਆ ਕੇ ਹਮਲਾ ਕਰ ਸਕਦਾ, ਹੱਲਾ ਬੋਲ ਸਕਦਾ। ਜੇ ਉਹਨਾਂ ਹਮਲਾ ਕੀਤਾ ਤੇ ਆਪਾਂ ਮਾਰੇ ਜਾਣਾ ਤੇ ਜਮਰੌਦ ਦੇ ਕਿਲੇ ਦੇ ਉੱਤੇ ਕਬਜ਼ਾ ਸੰਮੀ ਖਾਂ ਨੇ ਕਰ ਲੈਣਾ। ਉਹਨਾਂ ਆਖਿਆ ਜੀ ਠੀਕ ਆ। ਕਹਿੰਦੇ ਬੋਰੀਆਂ ਦੇ ਵਿੱਚ ਮਿੱਟੀ ਪਾ ਪਾ ਕੇ ਨਾ ਗੁਰੂ ਕੇ ਖਾਲਸੇ ਨੇ ਉਹ ਦੀਵਾਰ ਦਾ ਪਾੜ ਪੂਰ ਦਿੱਤਾ। ਮੁੱਕ ਦੀ ਗੱਲ, ਪਾੜ ਪੂਰਿਆ ਗਿਆ। ਸਿੰਘ ਆਵਾਜ਼ ਦੇ ਕੇ ਕਹਿਣ ਲੱਗੇ, ਜਥੇਦਾਰ ਜੀ, ਦੂਜਾ ਕੰਮ ਦੱਸੋ। ਜਥੇਦਾਰ ਨੇ ਆਖਿਆ, ਦੂਜਾ ਕੰਮ ਆਇਆ ਆ, ਮੈਂ ਲਿਖੀ ਆ ਚਿੱਠੀ, ਤੁਹਾਡੇ ਵਿੱਚੋਂ ਇੱਕ ਸਿੰਘ ਉੱਠੇ, ਇਹ ਚਿੱਠੀ ਲੈ ਕੇ ਪਿਸ਼ਾਵਰ ਦੇ ਕਿਲੇ ਵਿੱਚ ਹਰੀ ਸਿੰਘ ਨਲੂਏ ਦੇ ਕੋਲ ਜਾਵੇ। ਹਰੀ ਸਿੰਘ ਨਲੂਏ ਨੂੰ ਜਾ ਕੇ ਦੱਸੀਏ ਕਿ ਜਮਰੌਦ ਦੇ ਕਿਲੇ ਵਿੱਚ ਜੰਗ ਲੱਗੀ ਏ, ਦੁਸ਼ਮਣ ਜਮਰੌਦ ਦੇ ਕਿਲੇ ਤੇ ਕਬਜ਼ਾ ਕਰਨ ਵਾਸਤੇ ਆਇਆ, ਤੇ ਜੇ ਹਰੀ ਸਿੰਘ ਨਲੂਏ ਨੇ ਆ ਕੇ ਆਪਣਾ ਸਾਥ ਇੱਥੇ ਨਾ ਸਾਡਾ ਦਿੱਤਾ ਤੇ ਦੁਸ਼ਮਣ ਨੇ ਕਿਲੇ ਉੱਤੇ ਕਬਜ਼ਾ ਕਰ ਲੈਣਾ। ਹਰੀ ਸਿੰਘ ਨਲੂਏ ਨੂੰ ਕਹੋ ਆ ਜਾਵੇ, ਤੇਗ ਭਾਵੇਂ ਨਾ ਹੀ ਚਲਾਵੇ, ਮੈਦਾਨ ਵਿੱਚ ਆ ਕੇ ਖਲੋ ਹੀ ਜਾਵੇ, ਉਹਦਾ ਮਰਦ ਦਾ ਰੋਹਬ ਇੰਨਾ ਵੀ ਇਹਨਾਂ ਪਠਾਨਾਂ ਨੇ ਆਪੇ ਮੈਦਾਨ ਛੱਡ ਕੇ ਦੌੜ ਜਾਣਾ। ਉਹ ਚਿੱਠੀ ਸੀ ਨਾ ਜਿਹੜੀ, ਜਦੋਂ ਇਹ ਗੱਲ ਕਹੀ ਵੀ ਉੱਠੇ ਕੋਈ ਸਿੰਘ ਚਿੱਠੀ ਲੈ ਕੇ ਜਾਵੇ, ਤੇ ਵਿੱਚ ਬੈਠੀ ਹੋਈ ਸੀ ਅੱਠ ਸੌ ਸਿੰਘਾਂ ਦੇ ਇੱਕ ਬੀਬੀ, ਉਹਦਾ ਨਾਮ ਹੈ ਬੀਬੀ ਹਰਸ਼ਰਨ ਕੌਰ। ਤੁਸੀਂ ਕਹੋਗੇ ਵੀ ਸਿੰਘਾਂ ਦੇ ਵਿੱਚ ਬੀਬੀ ਕੀ ਕਰ ਰਹੀ, ਇਹ ਮਾਈ ਇੱਥੇ ਕੀ ਕਰਦੀ? ਇਹ ਅਸਲ ਵਿੱਚ ਹਿੰਦੂਆਂ ਦੀ ਬੱਚੀ ਸੀ। ਇਹਦਾ ਘਰ ਵਾਲਾ ਜਦੋਂ ਉਹਨੂੰ ਵਿਆਹ ਕੇ ਲੈ ਕੇ ਆ ਰਿਹਾ ਸੀ ਨਾ, ਤੇ ਪਠਾਨ ਇਹਨੂੰ ਚੁੱਕ ਕੇ ਲੈ ਗਏ ਤੇ ਕੋਈ ਇਹਨਾਂ ਦੀ ਬਾਂਹ ਨਹੀਂ ਸੀ ਫੜਦਾ। ਫਿਰ ਇਹਦੇ ਘਰਦਿਆਂ ਨੇ ਨਲੂਏ ਸਰਦਾਰ ਦਾ ਕੇ ਤਰਲਾ ਮਾਰਿਆ ਵੀ ਕਰ ਕੁਝ, ਤੇਰੇ ਤੋਂ ਬਿਨਾਂ ਨਹੀਂ ਸਾਡੀ ਕੋਈ ਧੀ ਛਡਾ ਕੇ ਲਿਆ ਸਕਦਾ। ਹਰੀ ਸਿੰਘ ਨਲੂਆ ਗਿਆ, ਪਠਾਣਾ ਨੂੰ ਤੇਗ ਦੀ ਧਾਰ ਲੰਘਾਇਆ ਤੇ ਉਸ ਬੱਚੀ ਨੂੰ ਛਡਾ ਲਿਆਂਦਾ। ਤੇ ਜਦੋਂ ਉਸ ਬੱਚੀ ਨੂੰ ਪਤਾ ਲੱਗਾ ਕਿ ਮੈਨੂੰ ਹਰੀ ਸਿੰਘ ਨਲੂਆ ਛਡਾ ਕੇ ਲੈ ਕੇ ਆਇਆ, ਉਹਨੇ ਹੱਥ ਜੋੜ ਕੇ ਆਖਿਆ, ਸਿੰਘ ਸਾਹਿਬ ਜੀ, ਜਥੇਦਾਰ ਜੀ, ਸਰਦਾਰ ਜੀ, ਤੁਸੀਂ ਮੈਨੂੰ ਛਡਾਇਆ, ਇਹਨਾਂ ਦੀਆਂ ਬਾਹਾਂ ਵਿੱਚ ਬਲ ਹੀ ਨਹੀਂ ਕਿ ਪਠਾਣਾ ਨੂੰ ਮੈਨੂੰ ਇਹ ਛਡਾ ਸਕਦੇ ਪਠਾਣਾ ਦੇ ਕੋਲੋਂ ਮੈਨੂੰ, ਤੇ ਮੈਂ ਅੱਜ ਤੋਂ ਬਾਅਦ ਤੁਹਾਡੇ ਸਿੰਘਾਂ ਦੇ ਜਥੇ ਵਿੱਚ ਰਹਿਣਾ, ਮੈਂ ਅੱਜ ਤੋਂ ਬਾਅਦ ਇਹਨਾਂ ਦੇ ਨਾਲ ਨਹੀਂ ਜਾਣਾ। ਉਹਨੇ ਫਿਰ ਅੰਮ੍ਰਿਤ ਛਕਿਆ, ਹਰਸ਼ਰਨ ਕੌਰ ਉਹਦਾ ਨਾਮ ਰੱਖਿਆ ਜਾਂਦਾ ਹੈ। ਉਹ ਬੀਬੀ ਹਰਸ਼ਰਨ ਕੌਰ ਕਹਿਣ ਲੱਗੀ, ਮਹਾ ਸਿੰਘ ਜੀ, ਭਾਈ ਸਾਹਿਬ ਜੀ, ਮੈਂ ਚਿੱਠੀ ਲੈ ਕੇ ਜਾਵਾਂਗੀ।
ਤੇ ਸਿੰਘ ਆਵਾਜ਼ ਦੇ ਕੇ ਕਹਿਣ ਲੱਗੇ, ਜਥੇਦਾਰ ਜੀ ਇਦਾਂ ਨਹੀਂ ਹੋ ਸਕਦਾ, ਇਹ ਬੱਚੀਆਂ ਇਹ ਧੀਆਂ ਕੌਮ ਦੀ ਇੱਜ਼ਤ ਆ, ਸਾਡੇ ਵਿੱਚੋਂ ਜਿਹੜੇ ਸਿੰਘ ਨੂੰ ਮਰਜ਼ੀ ਹੁਕਮ ਲਾ ਦਿਓ, ਅਸੀਂ ਚਿੱਠੀ ਲੈ ਕੇ ਜਾਣ ਵਾਸਤੇ ਤਿਆਰ ਹਾਂ, ਪਰ ਬੀਬੀ ਹਰਸ਼ਰਨ ਕੌਰ ਨੂੰ ਆਗਿਆ ਨਹੀਂ ਦਿੱਤੀ ਜਾਵੇਗੀ, ਇਹ ਚਿੱਠੀ ਲੈ ਕੇ ਨਹੀਂ ਜਾ ਸਕਦੀ, ਇਹ ਸਾਰੇ ਸਿੰਘਾਂ ਦਾ ਗੁਰਮਤਾ ਹੈ। ਤੇ ਬੀਬੀ ਹਰਸ਼ਰਨ ਕੌਰ ਆਵਾਜ਼ ਦੇ ਕੇ ਕਹਿਣ ਲੱਗੀ, ਭਾਈ ਸਾਹਿਬ ਨਹੀਂ ਚਿੱਠੀ ਲੈ ਕੇ ਜਾਂਦੀ, ਆ ਦੋ ਕੁ ਗੱਲਾਂ ਦਾ ਜਵਾਬ ਦਿਓਗੇ? ਉਹਨੇ ਆਖਿਆ ਦੱਸੋ। ਕਹਿਣ ਲੱਗੀ, ਜਥੇਦਾਰ ਸਾਹਿਬ ਇਹ ਗੱਲ ਦੱਸੋ ਵੀ ਜਿਹੜਾ ਅੰਮ੍ਰਿਤ ਪੰਜ ਪਿਆਰਿਆਂ ਨੇ ਤੁਹਾਨੂੰ ਛਕਾਇਆ, ਮੈਨੂੰ ਵੀ ਉਹੀ ਛਕਾਇਆ ਗਿਆ। ਮਹਾ ਸਿੰਘ ਨੇ ਆਖਿਆ, ਧੀਏ ਅੰਮ੍ਰਿਤ ਇੱਕ ਹੀ ਆ, ਜਿਹੜਾ ਅੰਮ੍ਰਿਤ ਤੈਨੂੰ ਛਕਾਇਆ ਉਹੀ ਸਾਨੂੰ ਛਕਾਇਆ ਗਿਆ, ਅੰਮ੍ਰਿਤ ਵਿੱਚ ਕੋਈ ਫਰਕ ਨਹੀਂ ਹੁੰਦਾ, ਅੰਮ੍ਰਿਤ ਇੱਕ ਹੀ ਹੁੰਦਾ ਹੈ। ਇੱਥੇ ਕਈ ਸਾਡੇ ਵੀ ਕਹਿਣਗੇ, ਕਈ ਕਹਿਣਗੇ ਬੀਬੀਆਂ ਕਈ ਕਹਿ ਦੇਣਗੀਆਂ ਅਸੀਂ ਤੇ ਦਸਤਾਰ ਵਾਲਾ ਅੰਮ੍ਰਿਤ ਛਕਣਾ, ਕਈ ਕਹਿ ਦੇਣਗੇ ਵੀ ਜਿਹੜੇ ਚੁੰਨੀ ਉੱਤੇ ਲੈ ਲੈਂਦੀਆਂ ਨਾ ਬੀਬੀਆਂ, ਅਸੀਂ ਉਹ ਅੰਮ੍ਰਿਤ ਛਕਣਾ ਹੈ। ਭਾਈ ਅੰਮ੍ਰਿਤ ਦੇ ਵਿੱਚ ਵੰਡੀਆਂ ਨਾ ਪਾਓ, ਅੰਮ੍ਰਿਤ ਇੱਕ ਹੀ ਆ ਜਿਹੜਾ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸੇ ਪੰਥ ਦੀ ਝੋਲੀ ਵਿੱਚ ਪਾਇਆ ਸੀ, ਅੰਮ੍ਰਿਤ ਦੇ ਵਿੱਚ ਵੰਡੀਆਂ ਨਾ ਪਾਓ। ਕਈ ਕਹਿੰਦੇ ਫਲਾਣੀ ਥਾਂ ਤੋਂ ਅੰਮ੍ਰਿਤ ਛਕ ਲੈਂਦੇ, ਇੱਥੇ ਥੋੜੀਆਂ ਛੋਟਾਂ ਵੀ ਆ, ਤੇ ਜੇ ਉਧਰ ਪਰਾਂ ਚਲੇ ਗਏ ਉੱਥੇ ਛੋਟ ਕੋਈ ਨਹੀਂ। ਨਹੀਂ ਭਾਈ, ਇਹ ਅੰਮ੍ਰਿਤ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤਾ, ਇਹਦੇ ਵਿੱਚ ਵੰਡੀਆਂ ਨਾ ਪਾਈਏ। ਇਹ ਹੱਥ ਜੋੜ ਕੇ ਬੇਨਤੀ। ਉਹਨੇ ਆਖਿਆ ਅੰਮ੍ਰਿਤ ਇੱਕ ਹੀ ਹੁੰਦਾ। ਤੇ ਬੀਬੀ ਹਰਸ਼ਰਨ ਕੌਰ ਕਹਿਣ ਲੱਗੀ, ਅੰਮ੍ਰਿਤ ਛਕ ਕੇ ਤੁਸੀਂ ਮੌਤ ਦੇ ਕੋਲੋਂ ਡਰਦੇ? ਤੇ ਸਰਦਾਰ ਮਹਾ ਸਿੰਘ ਨੇ ਆਖਿਆ ਵੀ ਜਿਹੜਾ ਅੰਮ੍ਰਿਤ ਛਕ ਲੈਂਦਾ ਮੌਤ ਦਾ ਡਰ ਨਹੀਂ ਉਹਦੇ ਅੰਦਰ ਰਹਿੰਦਾ। ਤੇ ਕਹਿੰਦੀ ਫਿਰ ਜਿਹੜਾ ਅੰਮ੍ਰਿਤ ਤੁਸੀਂ ਛਕਿਆ ਉਹੀ ਮੈਂ ਛਕਿਆ, ਤੇ ਜਿਹੜਾ ਅੰਮ੍ਰਿਤ ਛਕ ਕੇ ਤੁਸੀਂ ਮੌਤ ਦੇ ਕੋਲੋਂ ਨਹੀਂ ਡਰਦੇ ਉਹੀ ਅੰਮ੍ਰਿਤ ਮੈਂ ਛਕਿਆ, ਫਿਰ ਮੈਂ ਵੀ ਮੌਤ ਦੇ ਕੋਲੋਂ ਨਹੀਂ ਡਰਦੀ, ਚਿੱਠੀ ਮੈਂ ਲੈ ਕੇ ਜਾਵਾਂਗੀ। ਹਾਂ, ਜੇ ਰਸਤੇ ਵਿੱਚ ਕਿਸੇ ਪਠਾਨ ਨੇ ਮੇਰੇ ਵਾਲਾ ਅੱਖ ਉੱਚੀ ਚੁੱਕ ਕੇ ਵੇਖਿਆ ਤੇ ਬੱਬਰ ਸ਼ੇਰਨੀ ਦੀ ਤਰ੍ਹਾਂ ਵਿੱਚੋਂ ਪਾੜ ਕੇ ਰੱਖ ਦਿਆਂਗੀ, ਛੱਡਦੀ ਨਹੀਂ ਪਠਾਨ ਨੂੰ ਜਿਹੜਾ ਮੇਰੇ ਅੱਗੇ ਆ ਗਿਆ, ਤੇਗ ਦੀ ਧਾਰ ਲੰਘਾ ਕੇ ਰੱਖ ਦਿਆਂਗੀ। ਸ਼ਸਤਰਧਾਰੀ ਹੋ ਕੇ ਬੀਬੀ ਰਹਿੰਦੀ ਸੀ, ਧਾਕ ਦੇ ਉੱਤੇ ਸ਼੍ਰੀ ਸਾਹਿਬ ਲੜਕਾ ਕੇ ਰਹਿੰਦੀ ਸੀ। ਅੱਜ ਤੇ ਬੀਬੀਆਂ ਨੂੰ ਡੇਢ ਇੰਚ ਦੀ ਕਿਰਪਾਨ ਵੀ ਭਾਰੀ ਲੱਗਦੀ, ਡੇਢ ਇੰਚ ਦੀ ਕਿਰਪਾਨ। ਕਈ ਬੀਬੀਆਂ ਇਦਾਂ ਦੀਆਂ ਵੀ ਕੰਘਾ ਵੀ ਉਹ ਸ਼੍ਰੀ ਸਾਹਿਬ ਦੇ ਨਾਲ ਹੀ ਬੰਨ੍ਹ ਲੈਣਗੀਆਂ, ਕੰਘਾ ਵੀ ਨਹੀਂ ਸਿਰ ਵਿੱਚ ਸਜਾਉਂਦੀਆਂ। ਤੇ ਬੀਬੀ ਹਰਸ਼ਰਨ ਕੌਰ ਉਹ ਆ ਜਿਹੜੀ ਸ਼ਸਤਰਧਾਰੀ ਹੋ ਕੇ ਰਹਿੰਦੀ ਸੀ, ਤੇ ਜੇ ਸ਼ਸਤਰਧਾਰੀ ਹੋ ਕੇ ਰਹਿੰਦੀ ਆ ਤੇਗ ਤੇ ਆ ਕਿਰਪਾਨ ਦਾ ਕਿਰਪਾਨ ਦੇ ਉੱਤੇ ਭਰੋਸਾ ਸੀ, ਤਾਂ ਹੀ ਤਾਂ ਹਰਸ਼ਰਨ ਕੌਰ ਨੇ ਕਹਿ ਦਿੱਤਾ ਸੀ ਨਾ ਕੋਈ ਪਠਾਨ ਵੇਖੂਗਾ ਤੇ ਤੇਗ ਦੀ ਧਾਰ ਲੰਘਾ ਕੇ ਰੱਖ ਦਾਂ। ਹੁਣ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਜਦੋਂ ਕਾਲਜ ਪੜ੍ਹਨ ਵਾਸਤੇ ਜਾਂਦੀਆਂ, ਰੱਬ ਨਾ ਕਰੇ ਕਿ ਰਸਤੇ ਵਿੱਚ ਅਬੀ ਨਬੀ ਹੋ ਜਾਵੇ ਤੇ ਸਾਡੀਆਂ ਭੈਣਾਂ ਕੀ ਚਲਾਉਣਗੀਆਂ? ਫੋਨ ਆਹ ਡੇਢ ਲੱਖ ਦੇ ਤੁਸੀਂ ਫੋਨ ਲਈ ਫਿਰਦੇ ਹੋ, ਇਹਨਾਂ ਫੋਨਾਂ ਨੇ ਕੁਝ ਨਹੀਂ ਕਰਨਾ। ਕਲਗੀਧਰ ਪਾਤਸ਼ਾਹ ਮਹਾਰਾਜ ਦਾ ਹੁਕਮ ਹੈ ਵੀ ਹਰ ਸਿੱਖ ਸ਼ਸਤਰਧਾਰੀ ਹੋਣਾ ਚਾਹੀਦਾ ਹੈ, ਹਰ ਸਿੱਖ ਦੇ ਗਾਤਰੇ ਕਿਰਪਾਨ ਹੋਣੀ ਚਾਹੀਦੀ, ਹਰ ਸਿੱਖ ਦੇ ਗਾਤਰੇ ਸ਼੍ਰੀ ਸਾਹਿਬ ਹੋਣੀ ਚਾਹੀਦੀ ਹੈ। ਡੇਢ ਡੇਢ ਲੱਖ ਦੇ ਫੋਨ ਤੇ ਘਰਾਂ ਵਿੱਚ ਰੱਖੇ। ਅਫਸੋਸ ਸੱਤ ਸੌ ਰੁਪਏ ਦੀ ਕਿਰਪਾਨ ਨਹੀਂ ਸਾਡੇ ਕੋਲੋਂ ਅੰਮ੍ਰਿਤਸਰੋਂ ਲਿਆ ਕੇ ਘਰਾਂ ਵਿੱਚ ਰੱਖੀ ਜਾਂਦੀ, ਸੱਤ ਸੌ ਰੁਪਏ ਦੀ ਕਿਰਪਾਨ। ਕਈ ਇਦਾਂ ਦੇ ਆ ਵੀ ਜਦੋਂ ਵਿਆਹ ਹੁੰਦਾ ਨਾ ਬੱਚਿਆਂ ਦੇ, ਉਦੋਂ ਕਿਰਪਾਨਾਂ ਲੱਭਦੇ ਫਿਰਦੇ ਆ, ਉਹ ਇੱਕ ਹੀ ਕਿਰਪਾਨ ਰੱਖੀ ਹੁੰਦੀ, ਉਹੀ ਨੱਥਾ ਸਿੰਘ ਲੈ ਜਾਂਦਾ, ਉਹੀ ਗੁਰਬਖਸ਼ ਸਿੰਘ ਲੈ ਜਾਂਦਾ, ਉਹੀ ਹਰਪ੍ਰੀਤ ਸਿੰਘ ਲੈ ਲੈਂਦਾ ਤੇ ਉਹੀ ਗੁਰਲਾਲ ਸਿੰਘ ਲੈ ਜਾਂਦਾ। ਕਿਰਪਾਨ ਇੱਕ ਹੀ ਹੁੰਦੀ ਆ, ਉਹ ਜੰਗਾਲੀ ਵੀ ਇੰਨੀ ਹੁੰਦੀ ਵੀ ਲੋੜ ਪੈਣ ਤੇ ਕਿਤੇ ਬਾਹਰ ਵੀ ਨਹੀਂ ਆਉਂਦੀ।
ਤੇ ਜੇ ਬਾਹਰ ਆ ਜੇ ਤੇ ਉਹ ਤਿੱਖੀ ਵੀ ਨਹੀਂ ਹੁੰਦੀ, ਵਾਰ ਵੀ ਨਹੀਂ ਬੰਦਾ ਕਰ ਸਕਦਾ। ਅਸੀਂ ਕਿਰਪਾਨ ਇੱਕੋ ਚੁੱਕੀ ਫਿਰਦੇ, ਇੱਕ ਕਿਰਪਾਨ ਦੇ ਨਾਲ ਹੀ ਸਾਰਾ ਟੱਬਰ ਵਿਆਹ ਕਰਾ ਲੈਂਦਾ, ਇੱਕ ਕਿਰਪਾਨ ਦੇ ਨਾਲ ਹੀ ਸਾਰਾ ਪਿੰਡ ਵਿਆਹ ਕਰਵਾ ਲੈਂਦਾ। ਭਾਈ ਸ਼ਸਤਰਧਾਰੀ ਹੋਈਏ। ਕਈ ਕਹਿ ਦਿੰਦੇ ਆ ਸ਼ਸਤਰਾਂ ਦੀ ਨਹੀਂ, ਅੱਜ ਵਿਚਾਰ ਦੀ ਲੋੜ ਆ। ਕੋਈ ਵਿਚਾਰ ਦੀ ਲੋੜ ਨਹੀਂ ਆ। ਜੰਗ ਲੱਗੀ ਸੀ ਨਾ, ਜੇ ਵਿਚਾਰ ਦੀ ਲੋੜ ਸੀ ਹਥਿਆਰਾਂ ਵਾਲਿਆਂ ਨੂੰ ਵਾਪਸ ਲੈ ਕੇ ਆਉਂਦੇ ਤੇ ਅਗਲਿਆਂ ਨੂੰ ਕਹਿੰਦੇ ਵਿਚਾਰ ਕਰੋ, ਅਗਲਿਆਂ ਪੰਜ ਮਿੰਟ ਵਿੱਚ ਹੀ ਭੁੰਨ ਕੇ ਰੱਖ ਦੇਣੇ ਸੀ, ਰਹਿਣ ਨਹੀਂ ਸੀ ਦੇਣਾ ਬਾਰਡਰ ਤੇ ਕਿਸੇ ਨੂੰ, ਅਗਲਿਆਂ ਢੇਰੀ ਕਰਕੇ ਸੁੱਟ ਦੇਣੇ ਸੀ। ਜਿੱਥੇ ਇਹਨੇ ਤੇਗ ਨੇ ਕੰਮ ਦੇਣਾ ਉੱਥੇ ਤੇਗ ਨੇ ਕੰਮ ਦੇਣਾ, ਜਿੱਥੇ ਹਥਿਆਰ ਨੇ ਕੰਮ ਦੇਣਾ ਉੱਥੇ ਹਥਿਆਰ ਨੇ ਕੰਮ ਦੇਣਾ। ਹਾਂ ਭਾਈ, ਕਿਤੇ ਵਿਚਾਰ ਚੱਲ ਸਕਦੀ ਹੈ ਤੇ ਵਿਚਾਰ ਇੱਕ ਦੋ ਵਾਰ ਹੁੰਦੀ ਹੈ, ਥੋੜਾ ਬੰਦਾ ਗਲਤੀ ਤੇ ਗਲਤੀ ਕਰੀ ਜਾਵੇ, ਇੱਕ ਬੰਦੇ ਨੇ ਤਿੰਨ ਚਾਰ ਤਿੰਨ ਚਾਰ ਵਾਰ ਬੇਅਦਬੀ ਕਰ ਦੇਵੇ ਤੇ ਅਸੀਂ ਆਖੀਏ ਵਿਚਾਰ ਕਰ ਲਈਏ, ਵਿਚਾਰ ਨਹੀਂ, ਉੱਥੇ ਤੇਗ ਨੂੰ ਹੱਥ ਪੈ ਜਾਣਾ ਚਾਹੀਦਾ, ਤੇਗ ਨੂੰ ਹੱਥ, ਉਹਦਾ ਸਿਰ ਵੱਢ ਦੇਣਾ ਚਾਹੀਦਾ। ਸੰਤ ਜਰਨੈਲ ਸਿੰਘ ਜੀ ਮਹਾਂਪੁਰਖਾਂ ਦੇ ਬਚਨ ਸੀ, ਜੇ ਕੋਈ ਗੁਰੂ ਸਾਹਿਬ ਦੀ ਬੇਅਦਬੀ ਕਰਦਾ ਸਿਰ ਵੱਢ ਕੇ ਮੇਰੇ ਕੋਲ ਆਓ, ਮੈਂ ਸਾਂਭੂਗਾ। ਤੇ ਅੱਜ ਤੇ ਜਦੋਂ ਬੇਅਦਬੀ ਹੋ ਜਾਂਦੀ ਹੈ ਤੇ ਪਤਾ ਕੀ ਬਿਆਨ ਆਉਂਦਾ, ਇਹ ਜੀ ਪਾਗਲ ਸੀ ਤਾਂ ਇਹਨੇ ਸਤਿਗੁਰੂ ਦੀ ਬੇਅਦਬੀ ਕਰ ਦਿੱਤੀ। ਪਾਗਲ ਬੰਦਿਆਂ ਨੂੰ ਗੁਰੂ ਸਾਹਿਬ ਜੀ ਦਾ ਸਰੂਪ ਹੀ ਨਜ਼ਰੀ ਆਉਂਦਾ, ਘਰ ਵਿੱਚ ਮਾਂ ਨਹੀਂ ਨਜ਼ਰੀ ਆਉਂਦੀ, ਭੈਣ ਨਹੀਂ ਨਜ਼ਰੀ ਆਉਂਦੀ। ਕਦੇ ਮਾਂ ਦੇ ਵਾਲ ਪੁੱਟੇ ਜਾ ਕੇ, ਕਦੇ ਭੈਣ ਨੂੰ ਧੌਣ ਤੋਂ ਫੜਿਆ, ਕਦੇ ਪਿਓ ਦੀ ਦਾੜ੍ਹੀ ਨੂੰ ਫੜਿਆ, ਕਦੇ ਪਿਓ ਦੇ ਸਿਰ 'ਚ ਛਿੱਤਰ ਮਾਰੇ ਪਾਗਲ ਬੰਦਿਆਂ ਨੇ। ਇਹਨਾਂ ਨੂੰ ਗੁਰੂ ਸਾਹਿਬ ਜੀ ਦੇ ਸਰੂਪ ਹੀ ਕਿਉਂ ਨਜ਼ਰੀ ਆਉਂਦੇ? ਸਤਿਗੁਰੂ ਦੀਆਂ ਪੋਥੀਆਂ ਹੀ ਕਿਉਂ ਨਜ਼ਰ ਆਉਂਦੀਆਂ? ਕਦੇ ਤੁਸੀਂ ਸੁਣਿਆ ਵੀ ਗੀਤਾ ਦੀ ਬੇਅਦਬੀ ਹੋਈ ਹੋਵੇ? ਕਦੇ ਕਿਸੇ ਤੁਸੀਂ ਸੁਣਿਆ ਵੀ ਰਮਾਇਣ ਦੀ ਬੇਅਦਬੀ ਹੋਈ ਹੋਵੇ? ਕਿਤੇ ਕਦੀ ਕਿਸੇ ਤੁਸੀਂ ਸੁਣਿਆ ਵੀ ਬਾਈਬਲ ਦੀ ਬੇਅਦਬੀ ਕਿਤੇ ਹੋਈ ਹੋਵੇ, ਕਿਸੇ ਹੋਰ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਈ ਹੋਵੇ? ਜਦੋਂ ਬੇਅਦਬੀ ਹੁੰਦੀ, ਗੁਰੂ ਸਾਹਿਬ ਜੀ ਦੀ ਬੇਅਦਬੀ ਕਿਉਂ ਹੁੰਦੀ ਹੈ? ਕਿਉਂਕਿ ਸਤਿਗੁਰੂ ਸੱਚ ਦਾ ਹੋਕਾ ਦਿੰਦੇ ਆ, ਸੱਚ ਦਾ ਹੋਕਾ, ਇੱਥੇ ਝੂਠ ਦਾ ਨਹੀਂ, ਇੱਥੇ ਸੱਚ ਦਾ ਹੋਕਾ ਦਿੱਤਾ ਜਾਂਦਾ। ਇੱਥੇ ਅਣਖ ਤੇ ਗੈਰਤ ਵਾਸਤੇ ਬੰਦੇ ਨੂੰ ਜੀਣ ਦੀ ਜਾਚ ਦੱਸੀ ਜਾਂਦੀ ਹੈ, ਮਰਨ ਦਾ ਢੰਗ ਦੱਸਿਆ ਜਾਂਦਾ ਹੈ। ਇਸ ਵਿੱਚ ਸੱਚ ਆ। ਇਹ ਲੋਕ ਸੱਚ ਨੂੰ ਦਬਾਉਣਾ ਚਾਹੁੰਦੇ ਆ ਤੇ ਤਾਂ ਸਤਿਗੁਰੂ ਦੇ ਅੰਗ ਪਾੜ ਕੇ ਗਲੀਆਂ ਦੇ ਵਿੱਚ, ਰੂੜੀਆਂ ਦੇ ਵਿੱਚ ਇਹ ਲੋਕ ਸੁੱਟ ਰਹੇ ਆ।